ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਤੇ ਗੱਲ ਕਰ ਲਈਏ ਮੌਸਮ ਦੇ ਬਾਰੇ। ਮੌਸਮ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਕਿ ਮੌਸਮ ਜਿਹੜਾ ਹੈ ਉਹ ਫਿਲਹਾਲ ਸਾਫ਼ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਜੋ ਮੌਸਮ ਵਿਭਾਗ ਵੱਲੋਂ ਦਿੱਤੀ ਹੋਈ ਜਾਣਕਾਰੀ ਦੇ ਮੁਤਾਬਕ ਗੜੇਮਾਰੀ ਜਾਂ ਤੇਜ਼ ਝੱਖੜ ਚੱਲਣ ਦੀ ਉਮੀਦ ਦਿਖਾਈ ਦੇ ਰਹੀ ਸੀ, ਉਹ ਕਿਤੇ ਨਾ ਕਿਤੇ ਕੱਲ੍ਹ ਰਾਤ ਤੋਂ ਮੱਧਮ ਪੈਂਦੀ ਦਿਖਾਈ ਦੇ ਰਹੀ ਹੈ। ਸਿਸਟਮ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਕਾਰਨ ਕਿਸਾਨ ਵੀਰਾਂ ਦੇ ਜਿਹੜੇ ਸਾਹ ਸੁੱਕੇ ਹੋਏ ਸੀ, ਉਹ ਉਹਨਾਂ ਨੂੰ ਥੋੜ੍ਹਾ ਬਹੁਤਾ ਹੌਸਲਾ ਹੁੰਦਾ ਦਿਖਾਈ ਦੇ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਫਸਲ ਹੈ ਉਹ ਫਿਲਹਾਲ ਨੁਕਸਾਨ ਤੋਂ ਪਰੇ ਹੈ। ਕੋਈ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਫਿਲਹਾਲ ਮੌਸਮੀ ਪੱਖ ਤੋਂ ਕਿਸਾਨ ਫਸਲਾਂ ਦਾ ਹੁੰਦਾ ਦਿਖਾਈ ਨਹੀਂ ਦੇ ਰਿਹਾ। ਕਿਤੇ ਨਾ ਕਿਤੇ ਜੋ ਹਲਕਾ ਫੁਲਕਾ ਮੀਂਹ ਜਾਂ ਹਨੇਰੀ ਚੱਲਣ ਦੇ ਕਾਰਨ ਨੁਕਸਾਨ ਹੋਇਆ ਹੈ, ਉਹ ਫੇਰ ਵੀ ਝੱਲਣਯੋਗ ਹੈ। ਅਗਰ ਜ਼ਿਆਦਾ ਗੜੇਮਾਰੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਬਣੇ ਹੋਏ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਨਵੇਂ ਕਿਸਾਨ ਵੀਰ ਹੋ ਸਾਡੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਕਦੀ ਵੀ ਅਸੀਂ ਮੌਸਮ ਦੀ ਜਾਣਕਾਰੀ ਅਪਲੋਡ ਕਰੀਏ ਤਾਂ ਤੁਹਾਨੂੰ ਆਪਣੇ ਕਿਸਾਨੀ ਦੇ ਰਿਲੇਟਡ ਜਾਣਕਾਰੀ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਉਹ ਵੀਡੀਓ ਪਹੁੰਚ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ ਪਹਿਲਾਂ। ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਸਿਸਟਮ ਜਿਹੜਾ ਪੰਜਾਬ ਦੇ ਉੱਪਰ ਹੁਣ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ ਹੈ। ਮਾਲਵੇ ਦਾ ਕੁਛ ਖੇਤਰ, ਦੁਆਬੇ ਦੇ ਕੁਛ ਖੇਤਰ ਦੇ ਉੱਪਰ ਸਿਰਫ ਹੁਣ ਇਹ ਮੋਟੀ ਲੇਅਰ ਬੱਦਲਾਂ ਦੀ ਬਣੀ ਹੋਈ ਹੈ। ਬਾਕੀ ਜਿਹੜਾ ਮਾਝੇ ਦਾ ਖੇਤਰ ਅਤੇ ਥੋੜ੍ਹਾ ਬਹੁਤਾ ਮਾਲਵੇ ਦਾ ਖੇਤਰ, ਉਹ ਹੁਣ ਹਲਕੇ ਤੋਂ ਦਰਮਿਆਨੇ ਸਿਸਟਮ ਦੇ ਵਿੱਚ ਦਿਖਾਈ ਦੇ ਰਿਹਾ ਹੈ। ਉੱਥੇ ਹੁਣ ਸਿਰਫ ਕਿਣਮਣ ਕਾਣੀ ਜਾਂ ਥੋੜ੍ਹੇ ਬਹੁਤਾ ਸਪੈਲ ਲੱਗ ਸਕਦਾ ਹੈ ਮੀਂਹ ਦਾ। ਦੁਆਬੇ ਅਤੇ ਮਾਲਵੇ ਦੇ ਥੋੜ੍ਹੇ ਜਿਹੇ ਖੇਤਰ ਜਿਹੜੇ ਰਾਜਸਥਾਨ, ਹਰਿਆਣਾ ਅਤੇ ਹਿਮਾਚਲ ਨੂੰ ਟੱਚ ਕਰਦੇ ਹਨ, ਉਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਮੀਂਹ ਦੇ ਚਾਂਸ ਹਜੇ ਵੀ ਬਣੇ ਹੋਏ ਹਨ, ਪਰ ਦੁਪਹਿਰ ਤੱਕ ਕਿਤੇ ਨਾ ਕਿਤੇ ਉਹ ਚਾਂਸ ਵੀ ਘਟਦੇ ਦਿਖਾਈ ਦੇ ਰਹੇ ਹਨ। ਕਿਣਮਣ ਕਾਣੀ ਤੋਂ ਗੁਰੇਜ਼ ਨਹੀਂ ਕੀਤਾ ਜਾ ਸਕਦਾ, ਕਿਣਮਣ ਕਾਣੀ ਜ਼ਰੂਰ ਹੋਵੇਗੀ। ਤੇਜ਼ ਹਵਾਵਾਂ ਨਹੀਂ ਚੱਲਣਗੀਆਂ। ਤੇਜ਼ ਹਵਾਵਾਂ ਬਾਰੇ ਮੌਸਮ ਵਿਭਾਗ ਵੱਲੋਂ ਜੋ ਜਾਣਕਾਰੀ ਮਿਲੀ ਆ, ਹਵਾਵਾਂ ਕਿਤੇ ਨਾ ਕਿਤੇ ਹੁਣ ਸਥਿਰ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਗੱਲ ਕਰ ਲਈਏ ਮੌਸਮ ਸਾਫ਼ ਹੋਣ ਦੀ, ਬਾਅਦ ਦੁਪਹਿਰ ਤੋਂ ਮੌਸਮ ਸਾਫ਼ ਹੋਣਾ ਸ਼ੁਰੂ ਹੋਵੇਗਾ, ਪਰ ਕਿਤੇ ਨਾ ਕਿਤੇ ਕੱਲ੍ਹ ਤੱਕ ਵੀ ਟੁੱਟਵੀਂ ਬੱਦਲਵਾਈ ਬਣੀ ਰਹੇਗੀ, ਜਿਸ ਦੇ ਨਾਲ ਕਿ ਕਿਉਂਕਿ ਇਹ ਸਿਸਟਮ ਜਿਹੜਾ ਹੈ ਉਹ ਤਿੰਨ ਦਿਨ ਤੱਕ ਲਗਾਤਾਰ ਪੰਜਾਬ ਦੇ ਉੱਪਰ ਐਕਟੀਵੇਟ ਰਿਹਾ ਹੈ ਅਤੇ ਇਸ ਨੂੰ ਸਾਫ਼ ਹੋਣ ਵਾਸਤੇ ਵੀ ਘੱਟੋ ਘੱਟ ਇੱਕ ਤੋਂ ਅੱਧਾ ਦਿਨ ਹੋਰ ਲੱਗ ਜਾਵੇਗਾ। ਬੱਦਲਵਾਈ ਬਣੀ ਰਹੇਗੀ, ਟੁੱਟਵੀਂ ਬੱਦਲਵਾਈ ਚੱਲਦੇ ਰਹਿਣਗੇ, ਹਵਾਵਾਂ ਸਥਿਰ ਰਹਿਣਗੀਆਂ। ਟੈਂਪਰੇਚਰ ਕਿਤੇ ਨਾ ਕਿਤੇ ਪੰਜ ਤੋਂ ਸੱਤ ਡਿਗਰੀ ਘੱਟ ਚੁੱਕੇ ਹਨ। ਪੈਂਤੀ ਡਿਗਰੀ ਨੂੰ ਜਿਹੜਾ ਟੈਂਪਰੇਚਰ ਦਿਨ ਦਾ ਟੱਚ ਕਰ ਰਿਹਾ ਸੀ, ਉਹ ਹੁਣ ਅਠਾਈ ਡਿਗਰੀ ਤੱਕ ਆ ਕੇ ਰੁਕ ਜਾਵੇਗਾ। ਗੱਲ ਕਰ ਲਈਏ ਫਸਲਾਂ ਬਾਰੇ, ਫਸਲਾਂ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਚੁੱਕਿਆ ਹੈ ਜੀ, ਅਤੇ ਅਸੀਂ ਅਰਦਾਸ ਕਰਦੇ ਹਾਂ ਕਿ ਅੱਗੇ ਵੀ ਐਵੇਂ ਦਾ ਮੌਸਮ ਬਣਿਆ ਰਹੇ। ਪਰ ਕਿਤੇ ਨਾ ਕਿਤੇ ਉੱਨੀ ਤਰੀਕ ਨੂੰ ਫਿਰ ਇੱਕ ਵੈਸਟਰਨ ਡਿਸਟਰਬੈਂਸ ਪੰਜਾਬ ਦੇ ਵਿੱਚ ਐਂਟਰ ਕਰ ਰਹੀ ਹੈ, ਇੱਕ ਪੱਛਮੀ ਸਿਸਟਮ ਐਂਟਰ ਕਰ ਰਿਹਾ ਹੈ, ਜਿਸ ਦਾ ਕਿ ਫਿਲਹਾਲ ਮੌਸਮ ਵਿਭਾਗ ਵੱਲੋਂ ਬਹੁਤ ਜ਼ਿਆਦਾ ਕੋਈ ਖੁੱਲ੍ਹ ਕੇ ਜਾਣਕਾਰੀ ਨਹੀਂ ਮਿਲੀ ਹੈ, ਅਤੇ ਜਿਵੇਂ ਵੀ ਉਹ ਸਾਨੂੰ ਜਾਣਕਾਰੀ ਮਿਲਦੀ ਹੈ ਤੁਹਾਡੇ ਤੱਕ ਅਸੀਂ ਜ਼ਰੂਰ ਪਹੁੰਚਾਵਾਂਗੇ। ਕੀ ਉਹ ਅਸਰ ਕਰੇਗਾ, ਕਿਵੇਂ ਉਹ ਫਸਲਾਂ ਦਾ ਨੁਕਸਾਨ ਕਰਨ ਦੇ ਵੇਲੇ ਵਿੱਚ ਮਤਲਬ ਹੋ ਸਕਦਾ ਹੈ ਉਹ ਐਕਟੀਵੇਟ ਹੋ ਜਾਵੇ, ਅਤੇ ਉਹਦੇ ਬਾਰੇ ਵੀ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਉਹ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ ਤੁਹਾਨੂੰ ਸਬਸਕ੍ਰਾਈਬ ਕਰਨਾ ਪਵੇਗਾ, ਕਿਉਂਕਿ ਅਸੀਂ ਉਹ ਵੀਡੀਓ ਅਠਾਰਾਂ ਤਰੀਕ ਦੇ ਨੇੜੇ ਤੇੜੇ ਅਪਲੋਡ ਕਰਾਂਗੇ, ਅਤੇ ਤਾਂ ਕਿ ਜਦੋਂ ਵੀ ਕਿਸਾਨ ਵੀਰ ਉਹ ਵੀਡੀਓ ਦੇਖਣ ਤਾਂ ਉਹਨਾਂ ਨੂੰ ਆਪਣੇ ਮੌਸਮ ਦੇ ਰਿਲੇਟਡ ਜਾਣਕਾਰੀ ਮਿਲ ਸਕੇ ਅਤੇ ਉਹ ਕਿਸਾਨ ਵੀਰ ਆਪਣੀ ਫਸਲ ਨੂੰ ਉਸ ਹਿਸਾਬ ਨਾਲ ਸਾਂਭ ਸੰਭਾਲ ਕਰਕੇ ਆਪਣੀ ਨੁਕਸਾਨ ਹੋਣ ਤੋਂ ਬਚਾ ਸਕਣ। ਅਖੀਰ ਦੇ ਵਿੱਚ ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਧੰਨਵਾਦ ਜੀ।